ਦੋਸਤੋ, ਹਲਕਾ ਹਲਕਾ ਪੈ ਰਿਹਾ ਸੀ ਮੀਂਹ ਤੇ ਘਰਦਿਆਂ ਨੇ ਕਿਹਾ ਕਿ ਪੂੜੇ ਬਣਾਉਣ ਵਾਸਤੇ ਆਪਾਂ ਨੂੰ ਚਾਹੀਦੇ ਆ ਪੱਤੇ ਪਿੱਪਲ ਦੇ। ਸੋ ਉਹਨਾਂ ਦੀ ਖੋਜ ਵਿੱਚ ਅਸੀਂ ਮੋਟਰਸਾਈਕਲ ਕੱਢ ਲਿਆ ਜੀ। ਬਾਰਿਸ਼ ਪੈ ਰਹੀ ਸੀ ਤੇ ਹੌਲੀ ਹੌਲੀ ਜਾ ਰਹੇ ਸੀ ਤੇ ਜਿੱਦਾਂ ਹੀ ਅਸੀਂ ਧੁੱਸੀ ਬੰਨ੍ਹ 'ਤੇ ਪਹੁੰਚੇ ਤੇ ਬਿਆਸ ਦਰਿਆ ਦਾ ਪਾਣੀ ਬੰਨ੍ਹ ਦੇ ਨਾਲ ਲੱਗਾ ਹੋਇਆ ਸੀ। ਦੇਖ ਕੇ ਬਹੁਤ ਜ਼ਿਆਦਾ ਹੈਰਾਨੀ ਹੋਈ, ਦੁੱਖ ਵੀ ਹੋਇਆ ਕਿ ਕਿਸਾਨਾਂ ਦੀਆਂ ਫਸਲਾਂ ਕਿਵੇਂ ਖਰਾਬ ਹੋਣ ਲੱਗ ਲੱਗੀਆਂ ਨੇ। ਸੋ ਪਰਮਾਤਮਾ ਅਗਾੜੀ ਇਹੀ ਅਰਦਾਸ ਕਰਾਂਗੇ ਕਿ ਇਹ ਪਾਣੀ ਜਲਦੀ ਤੋਂ ਜਲਦੀ ਹਟੇ, ਘੱਟ ਜੇ। ਅਸੀਂ ਪੱਤਿਆਂ ਦੀ ਭਾਲ ਵਿੱਚ ਚੱਲ ਸੋ ਚੱਲ ਚੱਲਦੇ ਜਾ ਰਹੇ ਸੀ, ਪਰ ਕਿਤੇ ਵੀ ਪਿੱਪਲ ਦਾ ਦਰਖਤ ਮਿਲ ਨਹੀਂ ਸੀ ਰਿਹਾ, ਬਹੁਤ ਘੱਟ ਸੀ, ਜ਼ਿਆਦਾਤਰ ਸਫੈਦਿਆਂ ਦੇ ਹੁੰਦੇ। ਲਾਸਟ ਵਿੱਚ ਸਾਨੂੰ ਜਾ ਕੇ ਇੱਕ ਦਰਖਤ ਮਿਲਿਆ ਤੇ ਅਸੀਂ ਉੱਥੇ ਕੀਤਾ ਸਟਾਪ ਤੇ ਨਾਲ ਹੀ ਮੇਰੀ ਛੋਟੀ ਜਿਹੀ ਪ੍ਰਿੰਸੈਸ ਗੁੜੀਆ ਗੁਰਸਿਮਰ ਵੀ ਕਹਿੰਦੀ, ਪਾਪਾ ਮੈਂ ਤੁਹਾਡੇ ਨਾਲ ਹੀ ਜਾਣਾ ਵਾ, ਤੇ ਨਾਲ ਹੀ ਬ੍ਰਦਰ ਵੀ ਨਾਲ ਹੀ ਸੀ। ਤੇ ਅਸੀਂ ਪੱਤੇ ਤੋੜਨੇ ਸ਼ੁਰੂ ਕੀਤੇ। ਸੋ ਦੋ ਚਾਰ ਪੱਤੇ ਚਾਹੀਦੇ ਹੁੰਦੇ ਆਪਾਂ ਨੂੰ ਜਦੋਂ ਅਸੀਂ ਪੂੜੇ ਤਿਆਰ ਆਪਾਂ ਕਰਦੇ ਹਾਂ। ਤੇ ਦੋਸਤੋ, ਧੁੱਸੀ ਬੰਨ੍ਹ 'ਤੇ ਕੋਈ ਵੀ ਇੱਧਰ ਉੱਧਰ ਨਹੀਂ ਸੀ ਜਾ ਰਿਹਾ ਕਿਉਂਕਿ ਬਾਰਿਸ਼ ਵੀ ਪੈ ਰਹੀ ਸੀ। ਇੱਕ ਤਾਂ ਸੁਨਸਾਨ ਏਰੀਆ ਸੀ, ਲੋਕ ਘੱਟ ਹੀ ਅਜਿਹੇ ਏਰੀਏ 'ਚ ਜਾਣਾ ਪਸੰਦ ਕਰਦੇ ਆ, ਅਜਿਹੀ ਲੋਕੇਸ਼ਨ 'ਤੇ ਜਾਣਾ ਪਸੰਦ ਕਰਦੇ ਆ, ਕਿਉਂਕਿ ਮੰਡ ਏਰੀਆ ਹੁੰਦਾ, ਕਿਤੇ ਵੀ ਕੋਈ ਵਾਰਦਾਤ ਹੋ ਸਕਦੀ ਆ, ਕਿਉਂਕਿ ਬਹੁਤ ਜ਼ਿਆਦਾ ਦੂਰ ਸੀ, ਅਸੀਂ ਚਲੇ ਗਏ ਤੇ ਪੱਤੇ ਤੋੜਨੇ ਸ਼ੁਰੂ ਕੀਤੇ ਤੇ ਬਾਰਿਸ਼ ਵੀ ਪੈ ਰਹੀ ਸੀ ਤੇ ਮੇਰੀ ਬੇਟੀ ਵੀ ਨਾਲ ਨਾਲ ਹੈਲਪ ਕਰਾ ਰਹੀ ਸੀ ਤੇ ਇੰਜੋਏ ਕਰ ਰਹੀ ਸੀ ਕਿਉਂਕਿ ਉਹ ਘੁੰਮਣ ਆਈ ਸੀ ਨਾਲ। ਕਹਿੰਦੀ, ਪਾਪਾ ਮੈਂ ਤੁਹਾਡੇ ਨਾਲ ਘੁੰਮਣ ਜਾਣਾ ਵਾ। ਤੇ ਕਾਫੀ ਦੂਰ ਆ ਗਏ ਸੀ ਤੇ ਪੱਤੇ ਤੋੜ ਕੇ ਅਸੀਂ ਉਸਨੂੰ ਫੜਾਏ, ਕਾਫੀ ਇੰਜੋਏ ਕੀਤਾ ਤੇ ਅਸੀਂ ਘਰ ਆ ਗਏ। ਪੱਤਿਆਂ ਨੂੰ ਧੋਤਾ ਤੇ ਨਾਲ ਹੀ ਅਸੀਂ ਗੁੜ ਗੁੜ ਵੀ ਜ਼ਰੂਰੀ ਚਾਹੀਦਾ ਹੁੰਦਾ, ਨਾਲ ਹੀ ਅਸੀਂ ਦੁਕਾਨ 'ਤੇ ਜਾ ਕੇ ਗੁੜ ਲਿਆ ਤੇ ਆਪਣੀ ਥੋੜ੍ਹੀ ਜਿਹੀ ਸ਼ੂਟ ਕੇ ਆਪਣਾ ਫੇਸ ਵੀ ਦਿਖਾਉਣਾ ਜ਼ਰੂਰੀ ਹੁੰਦਾ ਹੈ Vlog 'ਚ, ਦਰਸ਼ਕਾਂ ਨੂੰ ਪਤਾ ਲੱਗੇ, ਦੋਸਤਾਂ ਨੂੰ ਪਤਾ ਲੱਗੇ ਕਿ ਦੋਸਤੋ, ਗੁੜ ਜਿੰਨਾ ਕੁ ਚਾਹੀਦਾ ਹੁੰਦਾ ਸੀ ਉਨਾ ਕੁ ਕਰਾ ਲਿਆ ਸੀ, ਕਿਉਂਕਿ ਜ਼ਿਆਦਾ ਲੋੜ ਨਹੀਂ ਸੀ। ਉਸ ਤੋਂ ਬਾਅਦ 'ਚ ਘਰ ਜਾ ਕੇ ਉਸਨੂੰ ਪਾਣੀ ਵਿੱਚ ਪਾ ਕੇ ਚੰਗੀ ਤਰ੍ਹਾਂ ਰਿੰਨ੍ਹਿਆ ਅਤੇ ਸਾਰਾ ਪ੍ਰੋਸੈਸ ਕਰਨ ਤੋਂ ਬਾਅਦ 'ਚ ਉਸਨੂੰ ਇੱਕ ਆਟੇ ਵਿੱਚ ਘੋਲ ਲਿਆ ਅਤੇ ਉਹਦਾ ਘੋਲ ਤਿਆਰ ਕੀਤਾ, ਜੋ ਕਿ ਥੋੜ੍ਹੇ ਸਮੇਂ ਬਾਅਦ ਹੀ ਤਵਾ ਗਰਮ ਹੋ ਗਿਆ ਅਤੇ ਉੱਤੇ ਪਾ ਕੇ ਅਸੀਂ ਪੂੜੇ ਕੱਢਣੇ ਸ਼ੁਰੂ ਕਰਤੇ। ਖੀਰ ਵੀ ਨਾਲ ਨਾਲ ਤਿਆਰ ਹੋ ਰਹੀ ਸੀ। ਅਤੇ ਦੋਸਤੋ, ਇਹ ਪੂੜੇ ਬਹੁਤ ਹੀ ਵਧੀਆ ਲੱਗਦੇ ਆ ਬਰਸਾਤ ਦੇ ਦਿਨਾਂ ਵਿੱਚ, ਤੁਸੀਂ ਵੀ ਕਰਿਓ।